ਨਵਾਂ ਲੰਗਰ ਇੱਥੇ ਲਾਇਆ ਜਾ ਰਿਹਾ ਤੇ ਕਿਹੜੇ ਨਗਰ ਦੇ ਵਿੱਚ ਲਾਇਆ ਜਾ ਰਿਹਾ ਜੀ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਤਕਰੀਬਨ 15 ਸਾਲ ਹੋ ਗਏ ਆ ਤੇ ਬਾਬੇ ਬਿਧੀ ਚੰਦ ਦਾ ਸੇਵਾਦਾਰ ਬਾਬਾ ਕੜਤੋੜ ਸਿੰਘ ਸੀ।
ਹਾਂਜੀ।
ਉਹ ਲੰਗਰ ਚਾਲੂ ਕਰਾ ਕੇ ਗਿਆ। ਉਹਨਾਂ ਮਾਇਆ ਦਿੱਤੀ ਪਹਿਲੋਂ, ਉਹਨਾਂ ਹਵੇ ਇੱਥੇ ਆਉਂਦੀ ਜਾਂਦੀ ਸੰਗਤ ਦਾ ਲੰਗਰ ਲਾਇਆ ਕਰੋ। ਇਹ ਸਭ ਤੋਂ ਇਸ ਰੂਟ ਤੇ ਪਹਿਲੋਂ ਕਟੋਰੇ ਲੰਗਰ ਚਾਲੂ ਹੋਇਆ। ਉਹ ਮਹਾਂਪੁਰਸ਼ਾਂ ਦੀ ਕਿਰਪਾ ਕਰਕੇ ਹੁਣ ਤੱਕ ਵੀ ਤੁਰੰਤ ਚੱਲੀ ਜਾਂਦਾ। ਸਾਡੇ ਪਿੰਡ ਦਾ ਬੜਾ ਸੰਯੋਗ ਇਤਫਾਕ ਆ। ਹਰ ਸਾਲ ਦੀ ਤਰ੍ਹਾਂ ਮਹਾਰਾਜ ਚੜ੍ਹਦੀ ਕਲਾ ਦੇ ਨਾਲ ਲੰਗਰਾਂ ਦੀ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ
ਤੇ ਕਿੰਨੇ ਦਿਨ ਮਤਲਬ ਕਿ ਲੰਗਰ ਚੱਲਣਾ ਹੈ ਜੀ ਇਹ?
ਇਹ ਲੰਗਰ ਕੋਈ ਤਕਰੀਬਨ 4-5 ਦਿਨ ਚੱਲਣਾ ਜੀ।
ਤੇ ਜਿਹੜੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਨੂੰ ਜਾ ਰਹੀਆਂ ਨੇ, ਇਹ ਤਾਂ ਉਹਨਾਂ ਨੂੰ ਥਾਂ ਦੱਸ ਦਿਓ ਕਿ ਤਾਂ ਜੋ ਇੱਥੇ ਰੋਕ ਕੇ ਜਾਣ ਸਾਰਾ ਕੁਝ।
ਬਾਬਾ ਜੀ, ਉਹਨਾਂ ਨੂੰ ਸਾਰਾ ਪਤਾ, ਜਿਹੜੇ ਹਰ ਸਾਲ ਆਉਂਦੇ ਆ।
ਸੰਗਤ ਹਰ ਸਾਲ ਆਉਂਦੇ ਆ ਜੀ।
ਰਹਿਣ ਦਾ ਪ੍ਰਬੰਧ ਆ ਇੱਥੇ, ਨਹਾਉਣ ਧੋਣ ਦਾ ਪ੍ਰਬੰਧ, ਲੈਟਰੀਨ ਦਾ ਪ੍ਰਬੰਧ ਆ। ਇੱਥੇ ਸੰਗਤ ਆਣ ਕੇ ਰਾਤ ਵੀ ਰਹਿੰਦੀ ਆ। ਸੰਗਤ ਨੂੰ ਸਾਰਾ ਪਤਾ, ਜਿਹੜੇ ਪੱਕੇ ਸੰਗਤ ਆਉਂਦੇ ਆ, ਇੱਥੇ ਠਹਿਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਕ ਹਰਗੋਬਿੰਦ ਸਾਹਿਬ ਜੀ ਆਪਦੇ ਘਰੋਂ ਵਸਾਏ ਹੋਏ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੇਵਾਦਾਰ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮਨਾ ਰਹੇ ਹਨ। ਸੰਗਤਾਂ ਕਟੋਰੇ ਦੀਆਂ ਸੰਗਤਾਂ ਮਨਾ ਰਹੀਆਂ ਹਨ। ਸੱਚੇ ਪਾਤਸ਼ਾਹ ਲੰਗਰ ਲਾਏ ਹਨ। ਸੱਚੇ ਪਾਤਸ਼ਾਹ ਸੰਗਤਾਂ ਦੇ ਮਿਹਰ ਭਰੋਸਾ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਮਨਾਉਂਦੀਆਂ ਤਾਕਤਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣਾ, ਨਗਰ ਦੇ ਵਿੱਚ ਪਿਆਰ ਸੁਭਾਅ ਬਖਸ਼ਣਾ, ਸੰਗਤਾਂ ਨੂੰ ਉਪਰਾਲੇ ਬਖਸ਼ਣੇ। ਸੱਚੇ ਪਾਤਸ਼ਾਹ ਗੁਰੂ ਦੇ ਲੰਗਰਾਂ ਵਾਸਤੇ ਇਸੇ ਤਰ੍ਹਾਂ ਸੇਵਾ ਕਰਨ ਦੀਆਂ ਤਾਕਤਾਂ ਬਖਸ਼ਣੀਆਂ। ਹਰ ਸਾਲ ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀਓ ਬਾਬਾ ਬੁੱਢਾ ਸਾਹਿਬ ਦਾ ਜੋੜ ਮੇਲਾ ਮਨਾਉਂਦੀਆਂ ਸੰਗਤਾਂ ਤੇ ਲੰਗਰ ਪਾਣੀ ਤਿਆਰ ਕਰਦੀਆਂ ਨੇ, ਆਉਂਦੀਆਂ ਸੰਗਤਾਂ ਦੀਆਂ ਸੇਵਾ ਕਰਦੀਆਂ ਨੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।